ਹਰ ਜੁਗ ਜੁਗ ਭਗਤੇ ਬਾਇਆ ਪੈਰ ਰਖਦਾ ਆ ਰਾਮਾ ਜੀ ਹਰਨਾਕਸ਼ ਦੁਸ਼ਟ ਘਰ ਮਾਰਿਆ ਪ੍ਰਹਿਲਾਦ ਤਨਾਇਆ ਅਹੰਕਾਰੀਆਂ ਨਿੰਦ ਕਾ ਬਿਖਦੇ ਨਾਮ ਦੇ ਸਹਰ ਸਿਵਿਆ ਅੰਤ ਲੈ ਸ਼ਾਇਆ ਓਂਕਾਰ ਸਤਗੁਰ ਪ੍ਰਸਾਦ ਸਲੋਕ ਮਹਲਾ ਪਹਿਲਾ ਦੁਖਦਾਰੁ ਸੁਖ ਰੋਗ ਪਿਆ ਜਾ ਸਕਤਾ ਮਨ ਹੋਈ ਤੂੰ ਕਰਤਾ ਕਰਨਾ ਮੈਂ ਨਾਹੀ ਜਾਹੂੰ ਕਰੀ ਨਹੋ ਬਲੇਹਾਰੀ ਕੁਦਰਤ ਵਸਿਆ ਤੇਰੇ ਅੰਤ ਨ ਜਾਏ ਲਖਿਆ ਰਹਾ ਹਾਂ ਜਾਤ ਮੈਂ ਜੋਤ ਜੋਤ ਮੈਂ ਜਾਂਦਾ ਅਸਲ ਕਲਾ ਭਰਪੂਰ ਹੈ ਤੂੰ ਸੱਚਾ ਸਾਹਿਬ ਸਿਫਤ ਸਵਾਲੇ ਜਿਨ ਕੀਤੀ ਸੋ ਪਾਰ ਪਿਆ ਕਉ ਨਾਨਕ ਕਰਤੇ ਕੀਆ ਬਾਤਾਂ ਜੋ ਕੁਝ ਕਰਨਾ ਸੂ ਕਰ ਰਿਹਾ ਸੋਦਰ ਰਾਗ ਆਸਾਂ ਮੇ ਲਾ ਪਹਿਲਾ ਇੱਕ ਓੰਕਾਰ ਸਤ ਗੁਰੂ ਸਾ ਸੂਦਰ ਤੇਰਾ ਕੇਹਾ ਸੋ ਕਰ ਕੇ ਹਾ ਜਤ ਬੈ ਸਰਬ ਸਮਾਲੇ ਵਾਜੇ ਤੇਰੇ ਨਾਮ ਦੇ ਅਨੇਕ ਅਸੰਖਾ ਕੇਤੇ ਤੇਰੇ ਗਾਵਣ ਹਾਰੇ ਕੇਤੇ ਤੇਰੇ ਰਾਗ ਪਰਿਸ਼ੋ ਕਹੀਏ ਕੇਤੇ ਤੇਰੇ ਗਾਵਣ ਹਾਰੇ ਗਾਵਨ ਤੁਧ نو ਪਵਨ ਪਣੀ ਬੈਸੰਤਰ ਗਾਵੇ ਰੰਗ ਧਰਮ ਦੁਆਰੇ ਗਾਵਨ ਤੁਧ ਨੂੰ ਚੈਤਿ ਕੋ ਕਤਿ ਲਿਖ ਜਾਣ ਲਖ ਲਖ ਤਰਮ ਵਿਚਾਰੇ ਗਾਵਨ ਤੁਧ ਨਾ ਈਸਰ ਬਰਮਾ ਦੇਵੀ ਸੋਹਣ ਤੇਰੇ ਸਦਾ ਸੁvare ਗਾਵਨ ਤੁਧ ਨੂੰ ਇੰਦ੍ਰੇਂਦਰਾ ਸੁਨ ਬੱਟੇ ਦੇਵ ਤੇ ਆਦਰ ਨਾਲੇ ਗਾਵਨ ਤੁਧ ਨੂੰ ਸੇ ਦਿਸਮਾਤੀ ਅੰਦਰ ਗਾਵਨ ਤੁਧ ਨੂੰ ਸਾਧ ਵਿਚਾਰੇ ਗਾਵਨ ਤੁਧ ਨੂੰ ਜਤੀ ਸਤੀ ਸੰਤੋਖੀ ਗਾਵਨ ਤੁਧ ਗਾਵਨ ਤੁਦਨੋ ਪੰਡਤੀ ਪੜਨ ਰਖੀ ਸਰ ਜੁਗ ਜੁਗ ਵੇਦਾ ਲਾਲੇ ਗਾਵਨ ਤੁਦਨੋ ਮੋਣਿਆ ਮਨ ਮੋਹਣ ਸੁਰਦ ਮਛਿਆਲੇ ਗਾਵਨ ਤੁਦਨੋ ਰਤਨ ਉਪਾਏ ਤੇਰੇ ਅੱਠ ਸਤ ਤੀਰਥ ਨਾਲੇ ਗਾਵਨ ਤੁਦਨੋ ਜੋਧ ਮਹਾਬਸੂਰਾ ਗਾਵਨ ਤੁਦਨੋ ਖਾਣ ਚਾਰੇ ਗਾਵਨ ਤੁਦਮੋ ਖੰਡ ਮੰਡਲ ਬ੍ਰਹਮੰਡਾ ਕਰ ਕਰ ਰਖਦੇ ਧਾਰੇ ਸਹੀ ਤੁਦੋਂ ਗਾਵਨ ਜੋ ਤੁਦ ਭਾਵਨ ਰਤੇ ਤੇਰੇ भगत ਰਸਾਲੇ ਹੋਰ ਕਰਤੇ ਤੁਦੋਂ ਗਾਵਨ ਸੇ ਮੈਂ ਚਿਤਨਾ ਆਵਾਂ ਨਾਲਿ ਕਿਆ ਪੁਛਾਰੀ ਸੋਰੀ ਸੋਈ ਸਦਾ ਸਚ ਸਾਹਿਬ ਸਾਚਾ ਸਾਚੀ ਨਾਹੀ ਹੈ ਬਿਹੁਸੀ ਜਾਏ ਨਾ ਜਸੀ ਰਤ ਨਾ ਜੇ ਨਰਚੇ ਜੋ ਗਿਰੰਗੀ ਭੱਤੀ ਕਰ ਕਰ ਜਦ ਸੀ ਮਾਇਆ ਦੇਨ ਪਾਈ ਕਰ ਕਰ ਦੇਖ ਕੇ ਤਾ ਆਪਣਾ ਜੀਵ ਤਸਦੀ ਵਢਿਆ ਜੋ ਸੁਭਾਵੇਂ ਸੋਈ ਕਰਸੀ ਫਿਰ ਹੁਕਮਨ ਕਰਨਾ ਚਾਹੀ ਸੋ ਬਾਤ ਸਾ ਸਹਾ ਬਾਤ ਸਾਹਿਬ ਨਾਨਕ ਰਹਿਣ ਰਜਾਈ ਅਸਮਨ ਲਾ ਪਹਿਲਾ ਹੁਣ ਵਰਟਾਇਆ ਖੈ ਸਦ ਕੋਏ ਕੇ ਵਡ ਵੱਡਾ ਟਿੱਠਾ ਕੋਈ ਹਿੰਮਤ ਪਾਏ ਨਾ ਕਹਿਆ ਜਾਏ ਕਹਿਣ ਵਾਲੇ ਤੇਰੇ ਰਹੀ ਸਪਾਏ ਵੱਡੇ ਮੇਰੇ ਸਾਹਿਬਾ ਗਹਿਰ ਗੰਬੀਰਾ ਗੁਣੀ ਗਹਿਰਾ ਕੋਈ ਨਾ ਜਾਣੈ ਤੇਰਾ ਕਿਤੋਂ ਕੇ ਵਡਚੀਰਾ ਸਭ ਸੁਰਤੀ ਮਿਲ ਸੁਰਤ ਕਮਾਈ ਸਭ ਕੀਮਤ ਮਿਲ ਕੀਮਤ ਪਾਏ ਗਿਆਨ ਨਿਤਿਆਨੀ ਗੁਰ ਗੁਰਹਾਈ ਕਹਿਣ ਨਾ ਜਾਏ ਤੇਰੀ ਤਿਲ ਵੜਾਈ ਸਭ ਸਤ ਸਭ ਤਪ ਸਭ ਚੰਗੇ ਆਇਆ ਸਦਾ ਫੁਰਖਾਂ ਕੀ ਆਵੜੇ ਆਇਆ ਤਦ ਵਿਣ ਸਦੀ ਕਿ ਨਾ ਪਾਇਆ ਕਰਮ ਮਿਲ ਨਾਹੀ ਥਾਕ ਰਹਾ ਆਖਣ ਵਾਲਾ ਕਿਆ ਵਿਚਾਰਾ ਸਿਫਤੀ ਭਰੇ ਦੇਵੰਦਾਰ ਜਿਸ ਤੂੰ ਦੇਹਤ ਸਕਿਆ ਚਾਰਾ ਨਾਨਕ ਸਤਿ ਸਵਾਰਣ ਹਾਰਾ ਆਸਾ ਮੱਲ ਪੈਲਾ ਆਖਾਂ ਜੀਵਾਂ ਦੁਸਰੈ ਮਰ ਜਾਮ ਆਖਣ ਓਖਾ ਸਚਨਾ ਹੋ ਸਚਨਾਮ ਕੀ ਲਾਗੇ ਉਖ ਉਤਪੁਖੈ ਆਏ ਚੱਲਿਏ ਰੂਖ ਸੋਤਿ ਬਿਸਰੇ ਮੇਰੀ ਮਾਇ ਸਾਚਾ ਸਾਹਿਬ ਸਾਚੇ ਨਾਮ ਸਚ ਨਾਮ ਕੀ ਦਿਲ ਵਡਿਆਈ ਆਖਥ ਕੇ ਕੇ ਮਤ ਨਹੀਂ ਪਾਇ ਜੇ ਸਭ ਮਿਲ ਕੇ ਆਖਣ ਪਾਏ ਵਡਾ ਨਾ ਹੋਵੇ ਘਾਟ ਨ ਜਾਏ ਨਾ ਕੋ ਮਰੇ ਨਾ ਹੋਵੇ ਸੋਤ ਦੇਦਰ ਹੈ ਨਾ ਚੂਕੇ ਭੋਗ ਗੋ ਹੋ ਹੋਰ ਨਾਹੀ ਕੋਏ ਨਾ ਕੋ ਹੁਆ ਨਾ ਕੋ ਹੋਏ ਜੇ ਵੜਿਆ ਤੇ ਵੜ ਤੇਰੀ ਦਾਤ ਜਿਨ ਦਿਨ ਕਰਦੇ ਕੀਤੀ ਰਾ ਖਸਮ ਵਿਸਾਰੈ ਤੇ ਕਮ ਜਾਤ ਨਾਨਕ ਨਾ ਵੈ ਬਾਜ ਸੁਨਾਹ ਰਾਗ ਗੁਰਜਰੀ ਮਹੱਲਾ ਤੁਖਾ ਹਰ ਕੀ ਜਨ ਸਤਗੁਰ ਸਤਪੁਰਖ ਇਰੇ ਕ੍ਰਮ ਸਤਿਗੁਰ ਸਰਣਾਈ ਕਰ ਦਿਆ ਨਾਮ ਪਰਗਾਸ ਮੇਰੇ ਮੀਤ ਗੁਰਦੇਵ ਮੋਕ ਰਾਮ ਨਾਮ ਪਰਗਾਸ ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ ਹਰ ਕੀ ਰਿੰਦ ਹਮਰੀ ਨਹਿਰਾਸ ਹਰ ਜਨ ਕੇ ਵਡ ਪਾਗ ਵਡੇਰੇ ਨਹਰ ਹਰ ਸਰਤਾ ਹਰ ਤਿਆਸ ਹਰ ਹਰ ਨਾਮ ਲੱਟ ਤਸੈ ਮਨ ਸੰਗਤ ਗੁਣ ਪਰਦਾਸ ਜਨ ਹਰ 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 ਰਸ ਨਾਮ ਨ ਪਾਇਆ ਇਹ ਪਾਗ ਨਹੀਂ ਜਮਕਾ ਤੂ ਸਤਿਗੁਰ ਸਰਣ ਸੰਗਤ ਨਹੀਂ ਆਏ ਤ੍ਰਿਗ ਜੀਵੈ ਤ੍ਰਿਗ ਜੀਵਸ ਜਨ ਹਰ ਜਨ ਸਤਿਗੁਰ ਸੰਗਤ ਪਾਈ ਨਮਸਤਕ ਲਿਖਿਆ ਲੇਖਾਸ ਤਨ ਤਨ ਸਤ ਸੰਗਤ ਜਿਤ ਹਰ ਰਸ ਪਾਇਆ ਮਿਲ ਜਨ ਨਾਨਕ ਨਾਮੁ ਵਰਗਾਸ ਰਾਜੂ ਜਨੀ ਮਹਲਾ ਪਜਵਾ ਕਾਹੇ ਰੇ ਮਨਛਤ ਵੈ ਉਤਮ ਜਾ ਆਹਰ ਹਰ ਜੀ ਪਰਿਆ ਸੈਲ ਪਥਰ ਮੈਂ ਜਨ ਕੀ ਪਾਈ ਤਾ ਕਰਜਿਤ ਅਗੇ ਕਰ ਤਰਿਆ ਮੇਰੇ ਮਾਧੋ ਜੀ ਸਤ ਸੰਗਤ ਮਿਲੈ ਸੋ ਤਰਿਆ ਗੁਰ ਪ੍ਰਸਾਦ ਪਰਮ ਪਦ ਪਾਇਆ ਸੁਕੇ ਕਸ਼ਟ ਹਰਿਆ ਜਨਨ ਪਤਾ ਲੋਕ ਸੁਤ ਬਨਤਾ ਕੋਈ ਨ ਕਿਸ ਕੀ ਤਰਿਆ ਸਿਰ ਸਿਰ ਰਿਜਕ ਸੰਭਾਹੇ ਠਾਕੁਰ ਕਾਹੇ ਮਨ ਤੋ ਕਰਿਆ ਦੇਉ ਆਵ ਸੈ ਕੋ ਸਾ ਇਸ ਪਾਛੈ ਬਚਰੇ ਛਰਿਆ ਤਿਨ ਕਵਣ ਖਿਲਾਵੇ ਕਮਣ ਚੁਕਾਵੇ ਮਨ ਮੈਂ ਸਿਮਰਨ ਕਰਿਆ ਸਭ ਨਿਧਾਨ ਦਸ ਅਸਤ ਸਿਧਾਨ ठाकुर ਕਰਤਲ ਦਰਿਆ ਨਨ ਨਾਨਕ ਬਲ ਬਲ ਸਤ ਬਲ ਜਾਈਏ ਤੇਰਾ ਅੰਤ ਨ ਪਾਰ ਹੋਰਿਆ ਰਾਗ ਅਸਾ ਮਹਲਾ 4 ਸੂਰਖ ਇੱਕ ਓਮਕਾਰ ਸਤਿਗੁਰ ਪ੍ਰਸਾਦ ਸੂਰਖ ਨਿਰੰਝਰ ਹਰਪੁਰਖ ਨਿਰੰਝਰ ਹਰ ਅਗਮ ਅਦਮ ਪਾਰ ਸਭ ਧਿਆਵੈ ਸਭ ਧਿਆਵੈ ਤੁਧ ਜੀ ਹਰ ਸੱਚੇ ਸਿਰਜਣਹਾਰ ਸਭ ਜੀਤੁ ਮਾਰੇ ਜੀ ਤੁਝੀ ਆਕਾਦਾ ਤਰਾ ਹਰ ਧਿਆਵ ਸੰਤੋ ਜੀ ਸਭ ਦੁਖ ਬਸਾਰਨ ਹਾਰਾ ਹਰਿਆਪੇ ਠਾਕੁਰ ਹਰਿਆਪੇ ਸੇਵਕ ਜੀ ਕਿਆ ਨਾਨਕ ਜੰਤ ਵਿਚਾਰਾ ਤੂੰ ਕਟ ਕਟ ਅੰਦਰ ਸਰਬ ਨਿਰੰਤਰ ਜੀ ਹਰ ਇੱਕੋ ਪੁਰਖ ਸਮਾਨਾ ਇਕ ਦਾਤੇ ਇਕ ਪ੍ਰਖਾਦੀ ਸਭ ਤੇਰੇ ਸੋਜ ਬਟਾਣਾ ਤੂੰ ਆਪੇ ਦਾਤਾ ਆਪੇ ਭੁਗਤਾ ਜੀ ਮੌਤ ਤਦ ਬਿਨ ਅਵਰ ਨਾ ਜਾਣਾ ਪਾਰ ਬ੍ਰੰਭੇ ਅੰਤ ਜੰਬੇ ਅੰਤ ਜੀ ਤੇਰੇ ਕੀ ਗੁਣ ਆਖੂ ਵਿਖਾਂ ਜੋ ਸੇਵੈ ਜੋ ਸੇਵੈ ਤੁਧ ਜੀ ਜਨ ਨਾਨਕ ਤਿਨ ਕੁਰਬਾਣਾ ਹਰਿ ਧਿਆਵੈ ਹਰਿ ਧਿਆਵੈ ਤੁਧ ਜੀ ਸੇ ਜਨ ਜਗ ਮਹਿ ਸੁਖ ਵਾਸੀ ਸੇ ਮੁਕਤ ਸੇ ਮੁਕਤ ਤਿਆ ਆ ਜੀ ਤਿੰਨ ਟੂਟੀ ਜਮਕੀ ਫਾਸੀ ਜਿਨਨਿਰਪਉ ਜਨ ਹਰ ਨਿਰਪਉ ਤਿਆ ਆ ਜੀ ਤਿੰਨ ਕਾ ਪਉ ਸਭ ਗਵਾਸੀ ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ ਤੇ ਹਰ ਹਰ ਰੂਪ ਸਮਾਸੀ ਸੈਤਾਨ ਸੈਤਾਨ ਜਨ ਹਰ ਤਿਆ ਆ ਜੀ ਜਿਨ ਨਾਨਕ ਤਿੰਨ ਬਲ ਤੇਰੀ ਭਗਤ ਤੇਰੀ ਭਗਤ ਕੰਟਾਰ ਜੀ ਪਰੇ ਬੇਅੰਤ ਤੇ ਅੰਤ ਤੇਰੀ ਭਗਤ ਤੇਰੀ ਭਗਤ ਸਲਾਹਤੁ ਜੀ ਹਰ ਅਨਕ ਅਨੇਕ ਅਨਤਾ ਤੇਰੀ ਅਨਕ ਤੇਰੀ ਅਨਕ ਕਰੇ ਹਰ ਭੂਜਾ ਜੀ ਤਪਤਾ ਪੈ ਜਤੇ ਬੇਅੰਤ ਤੇਰੇ ਨੀ ਤੇਰੇ ਨੀ ਪੜੈ ਭੁਸਮਰਤ ਸਾਸਤ ਜੀ ਕਰ ਕਰਿਆ ਖਤ ਕਰਮ ਕਰੰਤਾ ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ ਜੋ ਪਾਵੈ ਮੇਰੇ ਹਰਿ ਭਗਵੰਤਾ ਤੂ ਆਤਪੁਰਖ ਅਪਰੰਪਰ ਕਰਤਾ ਜੀ ਤੂ ਜੇਵੜ ਅਵਰ ਨ ਕੋਈ ਤੂ ਜੁਗ ਜੁਗ ਏਕੋ ਸਦਾ ਸਦਾ ਤੂੰ ਏਕੋ ਜੀ ਤੂੰ ਮਹਿ ਚਲ ਕਰਤਾ ਸੋਈ ਤੁਦੇ ਆਪੇ ਪਾਵੈ ਉਈ ਵਰਤ ਜੀ ਤੂੰ ਆਪੇ ਕਰੈ ਸਹੋਈ ਤਦ ਆਪੇ ਸ੍ਰਿਸ਼ਟ ਸਭ ਪਾਈ ਜੀ ਤਦ ਆਪੇ ਸਿਰਜ ਸਭ ਹੋਈ ਜਨ ਨਾਨਕ ਗੁਣ ਗਾਵੈ ਕਰਤੇ ਕੀ ਜੀ ਜੋ ਸਭ ਸੈ ਕਜਣੋਈ ਆਸਮਾਨਾ ਤਸ ਸਚਿਆਰ ਮੈਂਡਾ ਸਾਈ ਜੋ ਤੂੰ ਪਾਵੈ ਸੋਈ ਥੀਸੀ ਜੋ ਤੂੰ ਦੇਹੈ ਸੋਈ ਹੋ ਪਈ ਸਭ ਤੇਰੇ ਤੂੰ ਸਭ ਨੇ ਧਿਆਇ ਜਿਸ ਨੂੰ ਕਿਰਪਾ ਕਰੈ ਤਿਨ ਨਾਮ ਅਮਰਤਨ ਪਾਇਆ ਗੁਰਮੁਖ ਲਾਦਾ ਮਨ ਮੁਖ ਦਵਾਇਆ ਤੂੰ ਆਪ ਵਿਛੋੜਿਆ ਆਪ ਮਿਲਾਇਆ ਤੂੰ ਦਰਿਆਵੋ ਸਭ ਤੁਝ ਹੀ ਮਾਹੇ ਦੁਦ ਦਿਨ ਗੁਜ਼ਾ ਕੋਈ ਨਾ ਹੈ ਜੀਵਨ ਸਭ ਤੇਰਾ ਖੇਲ ਵਿਜੋਗ ਮਿਲ ਵਿਛੜਿਆ ਸੰਜੋਗੀ ਮੇਲ ਜਿਸਨੋਂ ਤੂੰ ਜਾਣਾ ਹੈ ਸੋਹੀ ਜਨ ਜਾਣੇ ਗੁਰੂ ਸਦਹੀ ਆਖ ਬਖਾਣਾ ਜਿਨ ਹਰ ਸੇਵਿਆ ਤੈਨ ਸੁਖ ਪਾਇਆ ਸਹਜੇ ਹੀ ਹਰ ਨਾਮ ਸਮਾਇਆ ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ ਧੁਦ ਬਿਨ ਪੂਜਾ ਗੁਰ ਨ ਕੋਈ ਊਂਕਾਰ ਕਰ ਵੇਖੇ ਨਾਨਕ ਗੁਰਮੁਖ ਪ੍ਰਗਟ ਹੋਏ ਅਸਮਹ ਲਪਹਤ ਸਰਵਰੜੈ ਪੈਲੇ ਨਵਾਸਾ ਪਾਣੀ ਪਾਪ ਨਹੀਂ ਕੀਆ ਪੰਕਜ ਮੋਹ ਪਾਗ ਨਹੀਂ ਚਾਲੈ ਹਮ ਦੇ ਕਤਹਿ ਡੂਬੇਲੇ ਮਨ ਇੱਕ ਨਚੇਤ ਸਮੂਢ ਮਨਾ ਹਰ ਦਿਸਰਤ ਤੇਰੇ ਗੁਣ ਗਲਿਆ ਨਾ ਸੁਝਤੀ ਸਤੀ ਨਹੀਂ ਪੜਿਆ ਮੂ ਇੱਕ ਨੁਕਤਾ ਜਨ ਪਿਆ ਪ੍ਰਣਵਤ ਨਾਨਕ ਤਨ ਕੀ ਸਰਨਾ ਜਿਨ ਤੂੰ ਨਾਹੀ ਵਿਸਰਿਆ ਅਸਮੱਲਾ ਪੰਜਵਾਂ ਪਾਈ ਪ੍ਰਾਪਤ ਮਾਨਕ ਦੇ ਹੁਰੀਆ ਗੋਵਨ ਮਿਲਣ ਕੀ ਇਹ ਤੇਰੀ ਬਰੀਆ ਤਬਰ ਕਾਜ تیرਿ ਕਿ ਤੈ ਨ ਕਾਮਿ ਸਾਧ ਸੰਗਤਿ ਭਜ ਕੇ ਵਨ ਲਾਮ ਸੰਗਾਮਲਾ ਪਵ ਜਲ ਤਰਨ ਕੈ ਜਨਮ ਤਿਸਾ ਗਾਤ ਜਿੰਦ ਮਾਇਆ ਕੈ ਧਪ ਧਪ ਸੰਜਮ ਤਰਮ ਨਕ ਮਾਇਆ ਸੇਵ ਸਾਧਨਾ ਦਾਨਾ ਹਰ ਰਾਇ ਕਹ ਨਾਨਕ ਹਮ ਕੀਚ ਕ੍ਰਿਪਾ ਸਰਣ ਪਰੇ ਕੀ ਰਖੂ ਸਰਮਾ ਇਕ ਓਅੰਕਾਰ ਸਿਰਵਾਜ ਗੁਰਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬਿਓ ਬਾਤ ਦੇ ਦੀ ਚੋਕੀ ਹਮਨੇ ਕਰੋ ਹਾਥ ਦੇ ਰੱਛਾ ਸੂਰਣ ਹੋਏ ਚਿਤ ਕੀ ਇੱਛਾ ਤਵ ਚਰਨਨ ਮਨ ਰਹੇ ਹਮਾਰਾ ਆਪਣਾ ਜਾਨ ਕੀ ਰੋਕ ਤਪਾਰਾ ਹਮਰੇ ਦੁਸ਼ਟ ਸਬੈ ਤੁਮ ਘਾਵੋ ਆਪੋ ਹਾਥ ਦੇ ਮੋਹਿ ਬਚਾਓ ਸੈ ਮੂਰ ਪਰਵਾਰਾ ਸੇਵਕ ਸਿੱਖ ਸਵੇ ਕਰਤਾਰਾ ਮੂਰ ਛਾ ਨਿਤ ਕਰਦਾ ਕਰੀਐ ਸਭ ਕਹਿਰਣ ਕੋ ਆਦ ਸੁਦਰੀਐ ਪੂਰਨ ਹੋਏ ਹਮਾਰੀ ਆਸਾ ਤੂਰ ਭਜਨ ਕੀ ਰਹੇ ਪਿਆਸਾ ਤਮੈ ਛਾੜ ਕੋਇ ਵਰਨ ਧਿਆਉ ਜੋ ਵਰ ਚਾਹੂ ਸਤਮ ਤੇ ਪਾਉ ਸੇਵਕ ਸਿੱਖ ਹਮਾਰ ਤਾਰੀਐ ਚੰ ਚੰ ਸਤਰ ਹਮਾਰ ਮਾਰੀਐ ਤਪ ਹਾਥ ਦੇ ਮੁਝੇ ਉਬਰੀ ਐ ਮਰਣ ਕਾਲ ਕਾ ਤ੍ਰਾਸ ਜਿਵਰੀ ਐ ਹੁ ਜੋ ਸਦਾ ਹਮਾਰੀ ਪਛਾ ਸਿਰ ਅਸਤ ਤੁਝੋ ਕਰਿਓ ਰਖਾ ਰੱਖ ਲਿਓ ਮੋਹ ਰਖਨ ਹਾਰੀ ਸਾਹਿਬ ਸੰਤ ਸਹਾਇ ਤਿਆਰੀ ਦੀਨ ਬੰਦ ਚਤੁਰਦਸਕੰਤਾ ਕਾਲ ਪਾਏ ਬ੍ਰਹਮਾ ਬਬਤਰਾ ਕਾਲ ਪਾਏ ਸ਼ਿਵਜੂ ਬਬਤਰਾ ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾ ਸਾ ਜਵਨ ਕਾਲ ਜੋਗੀ ਸੁਖੀ ਓ ਵੇਦ ਰਾਜ ਬ੍ਰਹਮਾ ਗੁਤੀ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਦਤ ਚੰਦ ਜਾਇਓ ਆਦ ਅੰਤ ਇਕੈ ਅਵ ਸਕਾਰਤਸਹੀ ਕੋ ਮਾਰੀ ਸਕਲ ਪ੍ਰਜਾਤ ਆਪ ਸਵਾਰੀ ਸਿਵ ਕਨ ਕੋ ਸੁਭਗਨ ਸੁਖ ਦੀਓ ਸਤ ਰਨ ਕੋ ਬਲ ਨੂ ਬੱਤੀ ਕਟ ਕਟ ਕੇ ਅੰਤਰ ਕੀ ਜਾਲ ਭਲੇ ਬੁਰੇ ਕੀ ਧੀਰ ਪਛਾਨ ਤ ਚੀਤੀ ਤੇ ਗੁੰਚਰ ਦਸ ਤੁਲਾ ਸਭ ਕਰ ਕਿਰਪਾ ਦ੍ਰਿਸ਼ਟ ਕਰ ਸੋਲਾ ਸੰਤਨਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਧੀਰ ਪਛਾਨਾ ਕਟ ਕਟ ਕੇ ਪਟ ਪਟ ਕੀ ਜਾਣੈ ਜਗ तर कर तार प्रजा तरत तपति अपार तब करत कर सम कबहु तुम न मिलते तर सब गूंचेते बदन श्रेष्ठ सब तारे आप अपनी भूति आरे तुम सब ही ते रह जनराल अनजानत वेद वेद हरिया रंगकाल नंदकाल नरलाम आज अनिल अनाद संताका मोरे ਚਾਰ ਤੇ ਦਾ ਦਾ ਕੋ ਭੇਵਨ ਪਾਪਤ ਬੇਦਾਤਾ ਤਾ ਕੋ ਕਰਪਾਹਨ ਅਨਮਾਲਤ ਮਹਾਮੂੜ ਕਛ ਭੇਤ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸ਼ਿਵ ਨਿਰੰਕਾਰ ਕਾਚੀ ਨਤਨਹਿ ਪਰ ਆਪ ਆਪਣੀ ਬੁੱਧ ਹੈ ਜੇਤੀ ਬਰਤਤ ਤੈਨ ਤੈਨ ਕੋ ਇਤੇ ਤਮਰਾਲ ਖਾ ਨ ਜਾਏ ਪਸਾਰਾ ਕਹਿਤ ਸਦਾ ਪ੍ਰਤਮ ਸੰਸਾਰਾ ਇਕ ਰੂਪ ਅਨੂਕ ਸ੍ਰੂਪ ਅਰੰਕ ਪੇਵ ਨਭ ਘੁਰ ਰਦਿ ਦੀ ਤੁਮ ਫੂਲ ਰਾਜਾ ਬੈਠਾ ਕੋ ਉਸ ਮਟਪ ਕੋ ਸੰਤਰੀ ਕੈਠਾ ਸਗਲੀ ਸ੍ਰਿਸ਼ਟ ਦਿਖਾਇ ਚੰਪਵ ਆਦਿ ਜਗਾਤ ਸਰੂਪ ਸਯੰਭਵ ਅਬਰਜਾ ਮੇਰੀ ਤੁਮ ਕਰੋ ਸਿੱਖ ਬਾਰਿ ਸਿੱਖ ਸੰਗ ਕਰੋ ਦੁਸ਼ਟ ਜਿਤੇ ਉਟਵਾ ਤਿਨ ਤੁਪਾ ਕਾ ਸਕਲ ਮਲੇਚ ਕਰੋ ਰਣ ਕਾਤਾ ਜੇ ਅਸਤੁਦ ਤਵ ਸਰਹ ਤਿਨ ਕੈ ਦੁਸ਼ਟ ਦੁਕਤ ਹੋਇ ਮਰੈ दुर्ग जवन पद परे तिहारे तन के तुम संकट सब तारि जो कर कोई एक बार धियाए है ताके काल न कसै है रक्षा होए आए सब काल दुष्ट अरिष्ट करे तुके काल कृपा दृष्ट तन दाहि ने हरहू ताके ताप तन समोहर हो ਇਹ ਦੇ ਸਿੱਧ ਘਰ ਨੂੰ ਸਭ ਹੋਈ ਦੁਸ਼ਟ ਛਛੇ ਸਤੈ ਕੋਈ ਇੱਕ ਬਾਰ ਜਨ ਤੁਮੈ ਸੰਬਾਰਾ ਕਾਲ ਫਾਸ ਦੇਤਾ ਹੈ ਇੱਕ ਬਾਰਾ ਜਨ ਨਰਨਾਮ ਤਿਹਾਰੂ ਕਹਾ ਦਾਰ ਦੁਸ਼ਟ ਤੋ ਤੇਰਾ ਖੜਗ ਦੇਤ ਮੈਂ ਸਰਬ ਤਿਹਾਰੀ ਆਪ ਹਾਥ ਦੇ ਲੇ ਇੱਕ ਬਾਰ ਸਰਬ ਠੋਰ ਮੋਹੁ ਸਹਾਰੀ ਦੁਸ਼ਟ ਦੋਖ ਤੇ ਲਹਿ ਬਚਾਈ ਸੁਬਈਆ ਹੇ ਗਹੇਂ ਗਹੇਂ ਬਤੇ ਤੁਰੇ ਤਬ ਤੇ ਕੋ ਆਕਰ ਨਹੀਂ ਆਂਦੀ ਓ ਰਾਮ ਰਹੀਮ ਪੁਰਾਨ ਗੁਰਾਨ ਅਨੇਕ ਕਹਿ ਮਤੇ ਇਕ ਨਮਾਨੀ ਉਸੰਭੁਤ ਸਾਸਤਰ ਤੇ ਸਬੈ ਬਹੁ ਤੇ ਕਹੈ ਹਮ ਇਕ ਨ ਜਾਣੀ ਇਸ ਲਈ ਇਸ ਪਾਲਿ ਕਰਪਾ ਤੁਮਨੀ ਕਰ ਮੈਂ ਨਾ ਕਹਿਉ ਸਭ ਤੁਹਿ ਮਖਾਨਿਓ ਲੋਹਰਾ ਸਗੁ ਦਵਾਰ ਪੁਛਾਟ ਕਹਿ ਤਹੋ ਤੁਹਾਰੋ ਦਵਾਰ ਬਾਹੇ ਗਹੀ ਕੇ ਲਾਜ ਅਸ ਕੋ ਸੁਭਾਦ ਰਾਮ ਕਲੀ ਮਹੱਲਾ ਗੰਜਾ ਆਨੰਦ ਇੱਕ ਓੰਕਾਰ ਸਤ ਸਤ ਸਾਦ ਆਨੰਦ ਤੇ ਆ ਮੇਰੀ ਮਾਏ ਸਤ ਗੁਰੂ ਮੈਂ ਪਾਇਆ ਸਤ ਗੁਰਤਾ ਪਾਇਆ ਸਹਿਜ ਸੀਤੀ ਮਨਵਤਿਆ ਬਦਾਈ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਣੇ ਸਬਦੂ ਤਗਾ ਉਹ ਹਰੀ ਕੇ ਰਾਮਨ ਜਨੇ ਵਸਾਇ ਕਹਿ ਨਾਨਕ ਅਨੰਦ ਹੋਆ ਸਤਿਗੁਰੂ ਮੈਂ ਪਾਇਆ ਏ ਮਨ ਮੇਰਾ ਤੂੰ ਸਦਾ ਰਹੋ ਹਰਨਾ ਲੈ ਹਰਨਾ ਰਹੂ ਮਨ ਮੇਰੇ ਦੂਖ ਸਭ ਸਾਰਨਾ ਅੰਕਾਰੋ ਕਰ ਤੇਰਾ ਕਰਿ ਜ ਸਾਫ ਸੁਬਾਰ ਸੁਬਨਾਗਲਾ ਸੁਨਰਤ ਸੁਮਾਨੀ ਸੋਖਿ ਮਨੋਗਸਾਰੇ ਕਹੇ ਨਾਨਕ ਮਨ ਮੇਰੇ ਸਦਾ ਰੂਹ ਹਰਨਾ ਤੇ ਸਾਚੇ ਸਾਹਿਬ ਕੀਆ ਨਹੀਂ ਕਰਦੀ ਰੇ ਕਰਤਾ ਤੇਰਾ ਸਬਦ ਚ ਹੈ ਜਿਸ ਦੇ ਸੁਫਾ ਸਦਾ ਸਿਖਤ ਸਲਾਹਤ ਤੇਰੀ ਨਾਮ ਮਨ ਸਾਵੈ ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਕਨੇਰੇ ਕਹੈ ਨਾਨਕ ਸੱਚੇ ਸਾਹਿਬ ਕਾ ਨਹੀਂ ਕਰ ਤੀਰ ਸੱਚਾ ਨਾਮ ਮੇਰਾ ਆਧਾਰ ਤੂੰ ਸੱਚਾ ਨਾਮ ਆਧਾਰ ਮਿਲਾ ਜੀ ਤੂ ਖਾਂ ਸਭ ਦੁਆਰ ਕਰ ਸ਼ਾਂਤ ਸੁਖਮਨ ਆਏ ਵਸਿਆ ਜਨ ਇੱਛਾ ਸਾਹਿਬ ਕਾ ਆਂ ਸਦਾ ਗੁਰੂ ਨਿਤਾ ਗੁਰ ਵਿਟੋ ਜਿਸ ਦੀਆਂ ਏ ਵਡਿਆਈਆਂ ਕਹੈ ਨਾਨਕ ਸੋਨੂ ਸੰਤੋ ਸ਼ਬਦ ਤਰੋ ਬਿਆਰੋ ਸੱਚਾ ਨਾਮ ਮੇਰਾ ਆਧਾਰੋ ਵਾ ਸ਼ਬਦ ਤਿਤਕਾਰ ਸੁਪਾਦੇ ਘਰ ਸੁਪਾਦੇ ਸ਼ਬਦ ਬਾਦੀ ਕਲਾ ਜਿਤ ਕਰਤਾਰਿਆ ਪੰਜ ਦੂਤ ਦੁਦਵਾਸ ਕੀਤੇ ਕਾਲ ਕੰਠ ਕਮਾਰਿਆ ਦੁਰਕਾਰਨ ਪਾਇਆ ਦੁਜਨ ਕੋ ਸੇ ਨਾਮ ਹਰ ਕਹਿ ਲਾਗੇ ਕਹਿ ਨਾਨਕ ਤਸਪ ਹੋਵਾ ਤਿਤਕਾਰ ਅਨਹਦ ਬਾਜੇ ਆਨੰਦ ਸੁਨੋ ਵਡ ਪਾ ਗਿਓ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਤਪਾਇਆ ਸਤਿ ਸਦ ਸੋ ਦੁਖ ਰੋਗ ਸੰਤਾਪ ਉਤਰੇ ਸੋਣੀ ਸੱਚੀ ਬਾਣੀ ਸੰਤ ਸਾਧਨ ਭਏ ਸਰਸੇ ਬੇਗੁਰ ਤੇ ਜਾਣੀ ਸੁਦੇ ਤੁਨਿ ਤ ਕਹਤੇ ਭਗਤ ਸਤ ਗੁਰ ਰਹਾ ਘਰ ਪੂਰੇ ਤਨਵੰਤ ਨਨਕ ਗੁਰ ਚਰਨ ਲਾ ਕੇ ਵਾਜੇ ਅਨਹਦ ਕੋਰੇ ਗਉਦ ਆਪਣੀ ਮਹਲਾ ਪੰਜਵਾਂ ਹਾਲ ਵਿੱਚ बस कयो सत संतोष विचारो अमृत नाम ठाकुर का पयो जिसका सब से आधारो जे को खावे जे को पुंचो जिसका वे आधारो एहे वस्त तजी नहि जाई नित-नित रख गुरगारो ਉਸ ਸੰਸਾਰ ਚਰਨ ਲਗ ਤਰੀਏ ਸਬਨਾਨ ਤੁਮਸਾਰੋ ਸਲੋਕ ਮਹੱਲਾ ਕੰਵਾਂ ਤੇਰਾ ਕੀਤਾ ਜਾਤੁ ਨਹੀਂ ਮੈਨੂੰ ਜੋਤ ਕੋਈ ਮੈਂ ਨਿਰਗੁਣ ਆਰੇ ਕੋਪਣ ਨਹੀਂ ਅਪੇ ਦਰਸ ਦਿਓ Thank so